ਚਾਹ ਹੋ ਗਈ ਫਿਨਿਸ਼ ਤੇ ਹੁਣ ਆਪਾਂ ਜਾਵਾਂਗੇ ਜਿਮ। ਮਿਲਦੇ ਹਾਂ ਜਿਮ ਦੇ ਵਿੱਚ। ਆਪਾਂ ਆ ਗਏ ਜਿਮ ਲਾ ਕੇ, ਹੁਣ ਜਾਵਾਂਗੇ ਆਂਡੇ ਲੈਣ। ਆਂਡੇ ਲੈ ਕੇ ਆ ਕੇ ਫਿਰ ਚੱਲਦੇ ਲੋਡ ਚੱਕਣ, ਸੌਰੀ ਲੋਡ ਲਾਉਣ। ਲੋਡ ਲਾਉਣ ਚੱਲਦੇ ਆ, ਫਿਰ ਅੰਡੇ ਲਿਆ ਕੇ।
ਟਾਇਰ 'ਚੋਂ ਫਿਰ ਹਵਾ ਘੱਟ ਗਈ, ਹਵਾ ਭਰ ਕੇ ਪਾਉਣੀ ਪੈਣੀ। ਇੱਥੇ ਵੀ ਚੱਲ ਬਣਾ ਲਓ। 70 ਸੀਗੀ। ਸਾਰਾ ਹੀ ਬਣਾ ਲਿਆ, ਆਹ ਅੱਧਾ ਪਿਆ ਸੀ ਚਿਕਨ। ਲਓ ਵੀ, ਆਪਣਾ ਸਮਾਨ ਰੈਡੀ ਆ। ਇਹਨੂੰ ਕੱਢ ਕੇ ਪਾਵਾਂਗੇ ਇਹਦੇ ਤੇ। ਸੈੱਟ ਆ ਕੰਮ। ਪਾ ਕੇ ਤੇ ਚਲਾਂਗੇ।
ਆਪਾਂ ਲੋਡ ਲਾਉਣ। ਸਮਾਂ ਹੋ ਗਿਆ ਵਾਧੂ, 11 ਵੱਜ ਗਏ, 8 ਵਜੇ ਲੋਡ ਲਾਉਣਾ ਹੈਗਾ, ਹਾਲੇ ਟਾਈਮ ਕੋਈ ਨਹੀਂ। ਚਿਕਨ ਹੋ ਗਿਆ ਰੈਡੀ, ਸੈੱਟ ਆ ਪੂਰਾ। ਟਾਈਮ ਹੋ ਗਿਆ ਬਹੁਤ ਹੁਣ, ਤੇ 11 ਵੱਜ ਗਏ, ਚੱਲੀਏ ਲੋਡ ਲਾਉਣ, 8 ਵਜੇ ਲਾਉਣਾ ਲੋਡ। ਮਿਲਦੇ ਆ ਫਿਰ ਰਾਹ 'ਚ। ਫਿਰ ਚਲੋ ਬਈ, ਖਾਣਾ ਦਾਣਾ ਹੋ ਗਿਆ, ਹੁਣ ਚੱਲੀਏ ਤੁਰੀਏ ਲੋਡ ਲਾਉਣ। ਰਾਹ ਵਿੱਚ ਦੇਖਦਾ ਕਿਤੇ ਹੋਇਆ ਤਾਂ ਜਿਮ ਵੀ ਲਾਉਂਗਾ। ਤੇ ਆਹ ਪ੍ਰੋਟੀਨ ਬਾਰ ਰੱਖ ਲਈਆਂ ਦੋ 20-20 ਗ੍ਰਾਮ ਦੀਆਂ, 180, 200, ਇਹ ਰੱਖ ਲਈਆਂ, ਜੇ ਕਿਤੇ ਭੁੱਖ ਲੱਗੀ ਰਾਹ 'ਚ ਮੈਨੂੰ ਫਿਰ ਇਹ ਖਾਵਾਂਗੇ। ਉਹਦਾ ਫੂਡ ਵਧੀਆ ਹੁੰਦਾ, ਬੈਸਟ ਹੁੰਦਾ ਫੂਡ। ਫੂਡ ਨਾਲ ਦੀ ਰੀਸ ਨਹੀਂ ਹੁੰਦੀ। ਫੂਡ ਨਾਲ ਦੀ ਕੋਈ ਰੀਸ ਨਹੀਂ, ਫੂਡ ਸਭ ਤੋਂ ਬੈਸਟ ਆ। ਪਰ ਜੇ ਠੀਕ ਆ ਹੁਣ, ਇਹ ਵੀ ਠੀਕ ਆ। ਹੁਣ ਜੇ ਤੁਸੀਂ ਹੁਣ ਥੋੜ੍ਹਾ ਜਿਹਾ ਐਕਸਟਰਾ ਕਰਨਾ ਆ, ਫਿਰ ਥੋੜ੍ਹੀ ਜਿਹੀ ਇੱਧਰੋਂ ਉੱਧਰੋਂ ਪ੍ਰੋਟੀਨ ਲੈ ਲਓ। ਪ੍ਰੋਟੀਨ ਪਾਊਡਰ ਵੀ ਲੈਣੀ ਹੈ, ਪ੍ਰੋਟੀਨ ਬਾਰਾਂ ਲੈ ਲਓ, ਖਾ ਲਓ ਨਾ, ਉਹ ਵੀ ਸੇਮ ਚੀਜ਼ ਹੋ ਜਾਂਦੀ ਹੈ। ਬਾਕੀ ਹੁਣ ਪਤਾ ਹੀ ਆ ਤੁਹਾਨੂੰ, ਐਕਸਰਸਾਈਜ਼ ਮੈਂ ਸਵੇਰੇ ਸ਼ਾਮ ਤੱਕ ਕਰਨ ਲੱਗ ਗਿਆ, ਕਰਦਾ, ਤੇ ਫਿਰ ਥੋੜ੍ਹਾ ਜਿਹਾ ਐਕਸਟਰਾ ਚਾਹੀਦਾ ਨਾ ਬੋਡੀ ਨੂੰ, ਇਸ ਲਈ ਫਿਰ ਥੋੜ੍ਹਾ ਜਿਹਾ ਐਕਸਟਰਾ ਕਰ ਲਈਦਾ। ਹੂੰ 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 ਹੂੰ।
ਆ ਲੱਗ ਗਈ ਟ੍ਰੈਫਿਕ ਜਾਰਜ ਵਾਸ਼ਿੰਗਟਨ ਬ੍ਰਿਜ ਤੇ। ਮਨਹਾਟਨ ਨੂੰ ਜਾਂਦੇ ਹੋਏ ਜਾਰਜ ਵਾਸ਼ਿੰਗਟਨ ਬ੍ਰਿਜ ਤੇ ਲੱਗ ਗਈ ਆ traffic. Oversize vehicle next right, okay. ਤੇ ਇਹ ਟ੍ਰੈਫਿਕ ਹੁਣ ਕਿੱਦਾਂ ਜਾਊਗਾ? ਉਹ 5 ਮਿੰਟ ਦਾ ਹੀ, ਇੰਨਾ ਨਹੀਂ ਹੈਗਾ। ਨਹੀਂ, 5 ਮਿੰਟ ਤਾਂ ਨਹੀਂ, ਜ਼ਿਆਦਾ ਆ। ਇਹ ਹੈਗਾ ਆ 8 ਮਿੰਟ ਦਾ, ਪਰ ਹੈਗਾ ਬ੍ਰਿਜ ਤੇ ਹੀ ਆ, ਬ੍ਰਿਜ ਤੋਂ ਥੋੜ੍ਹਾ ਜਿਹਾ ਗਾਹਾਂ ਵੀ ਆ। ਮੈਨੂੰ ਲੱਗਦਾ ਐਕਸੀਡੈਂਟ ਹੋਇਆ ਗਾਹਾਂ। ਤੇ ਚਲੋ ਜੀ, ਕੋਈ ਚੱਕਰ ਨਹੀਂ, ਇਹ ਤਾਂ ਆਮ ਚੱਲਦਾ ਕੰਮ। ਆਹ ਨਿਊ ਜਰਸੀ ਤੇ ਆ ਬ੍ਰਿਜ ਤੋਂ ਪਰਲੇ ਪਾਸੇ ਨਿਊਯਾਰਕ। ਅੱਛਾ, ਭਾਈ ਸਾਹਿਬ ਹੁਣੀ ਵੀ ਰੁਕੇ ਆ ਸਾਈਡ ਤੇ। ਉਹਦੀ ਭੈਣ ਨੂੰ, ਇਹਨੂੰ ਕੀ ਹੋ ਗਿਆ? ਉਹ ਤੇ ਲੱਗਾ ਜਿੱਦਾਂ ਵਿੱਚ ਵੱਜਿਆ ਹੁੰਦਾ ਕੋਈ ਆ ਕੇ। ਮਿਲੀਅਨ ਤਾਂ ਚੱਲ ਚੱਲ ਹੈ। ਮੈਨੂੰ ਲੱਗਦਾ ਕਿ ਗੇਅਰ ਕੋਈ ਖਰਾਬੀ ਕਰ ਰਿਹਾ, ਛੇਵਾਂ ਗੇਅਰ ਮੇਬੀ, ਛੇਵਾਂ ਜਾਂ ਚੌਥਾ। ਮੈਨੂੰ ਲੱਗਦਾ ਕਿ ਕੰਮ ਖਰਾਬ ਹੋ ਰਿਹਾ। ਬਾਕੀ ਚਲੋ ਭਲਾ ਰਵੇ। ਅੱਛਾ, ਇਹਨਾਂ ਨੇ ਕਲੀਅਰ ਕਰਤਾ, ਅੱਗੇ ਇੱਥੋਂ ਦੀ ਜਾਂਦੇ ਹੁੰਦੇ ਸੀ। ਆ ਵੀ ਇਹਨਾਂ ਨੇ ਵਧੀਆ ਕੀਤਾ। ਇੱਕ ਦੋ ਦਿਨਾਂ ਵਿੱਚ ਹੀ ਕੀਤਾ ਇਹ। ਚਲੋ ਵਧੀਆ ਕੀਤਾ, ਭੰਨ ਦਿੱਤਾ, ਕਿਉਂਕਿ ਹੈਗਾ ਤਾਂ ਸਾਰਾ ਕੁਛ ਉਹੀ ਆ। ਟਿਕਟ ਵਾਲਾ ਤਾਂ ਕੰਮ ਹੀ ਹੈ ਨਹੀਂਗਾ। ਫ੍ਰੀ ਪਾਸ ਸਕੈਨ ਹੁੰਦਾ ਦੂਜਾ, ਉਹ ਕਿਹਨੂੰ ਕਹਿੰਦੇ ਹੁੰਦੇ ਆ, ਉਹ ਟੋਲ ਵਾਲਾ ਨਾਲ ਟੈਗ। ਫੋਟੋ ਖਿੱਚੋ ਜਾਣੀ ਇੱਥੇ, ਨਾਲ ਹੀ ਆ ਜਾਣੀ ਆ। ਆਪਣੇ ਤਾਂ ਲੱਗਾ ਨਹੀਂ। ਕੈਮਰਾ ਫਿਰ ਲਾ ਦਿੱਤਾ ਸੀ ਮੈਂ, ਕੈਮਰਾ ਵੀ ਲਾਉਣ ਵਾਲਾ ਇੱਥੇ ਔਖਾ ਹੀ ਆ ਕੰਮ, ਖਤਰੇ ਵਾਲਾ ਹੀ ਆ। ਪਰ ਆਹ ਬ੍ਰਿਜ ਟੁੱਟਾ ਵੀ ਬਹੁਤ ਆ। ਬ੍ਰਿਜ ਤਾਂ ਇੰਨਾ ਹੋ ਸਭ ਤੋਂ ਮਾੜਾ ਰਾਹ ਆਹ ਆ, ਆਹ ਬ੍ਰਿਜ ਕ੍ਰਾਸ ਕਰਨਾ ਸਭ ਤੋਂ ਭੈੜਾ ਆ। ਇੰਨੇ ਹੋਜਕੇ ਨਾ, ਇੰਨਾ ਖਿੱਲਰਿਆ ਇਹ ਬ੍ਰਿਜ। ਉਹ ਨਾਲ ਹੀ ਮਨਹਾਟਨ ਦਿਸਣ ਲੱਗ ਜਾਣਾ ਇੱਥੋਂ। ਉਹ ਮਨਹਾਟਨ ਦੀ ਦਾ ਉਹ ਦੇ ਆਹ ਬ੍ਰਿਜ ਤਾਂ ਇੰਨੇ ਹਜਕੇ ਲੱਗਦੇ ਨੇ ਕੋਈ ਕਹਿਣ ਵਾਲੀ ਗੱਲ ਨਹੀਂ। ਹੌਲੀ ਹੌਲੀ ਉਹ ਠੀਕ ਆ। 12-11 ਕਲੀਅਰੈਂਸ। ਚੱਲ ਥੱਲੇ ਆਉਂਦੀ। ਹਾਂ, ਹੁਣ ਆਪਾਂ ਪਹੁੰਚ ਗਏ ਆ ਪਾਇਲਟ ਤੇ। ਹੁਣ ਇੱਥੋਂ ਲਵਾਂਗੇ ਸ਼ਾਵਰ। ਓਕੇ, 7 ਗੈਸਟ ਮੋਹਰੇ ਆ ਹਲੇ। ਆਪਾਂ ਕਰ ਦੇਣਾ ਆਪਣਾ ਸ਼ਾਵਰ ਬੁੱਕ, ਤੇ ਜਦ ਤੱਕ ਵੇਟ ਕਰਦੇ ਆ ਤੇ ਜਦ ਤੱਕ ਜਿਮ ਲੱਭ ਲੈਂਦੇ ਕੋਈ, ਇਹੀ ਕਰ ਸਕਦੇ ਹਾਂ ਹੁਣ ਤਾਂ। ਲਓ ਵੀ ਝੋਟੇ, ਨਹਾ ਕੇ ਆ ਗਿਆ ਪਾਇਲਟ ਤੋਂ ਤੇ ਆ ਲਿਆ ਪੰਪਕਿਨ ਸੀਡ। ਇਹ 'ਚ ਜ਼ਿੰਕ ਜ਼ੁੰਕ ਜ਼ਿਆਦਾ ਹੁੰਦਾ। ਦੇਖਦੇ ਆ ਕਿਆ ਬਣਤਾ ਹੈ। ਦਾੜੀ ਦੂੜੀ ਕੱਟ ਕੇ ਆਂਦੀ, ਵਾਲ ਵੂਲ ਬੋਡੀ ਤੋਂ ਕੱਟ ਕੇ ਆਂਦੇ। ਤੇ ਹੁਣ ਆਪਾਂ ਚੱਲਾਂਗੇ ਲੋਡ ਲਾਉਣ, ਫਿਰ ਦੇਖਦੇ ਉੱਥੇ ਆ ਕੇ ਕੀ ਬਣਦਾ। 7 ਹਾਂ ਮਿਲ ਹੀ ਜਾਣੀ ਆ ਹੁਣ ਲੋਡ, ਮਿਲਦੇ ਆ ਰਾਹ 'ਚ। ਲਓ ਵੀ ਝੋਟਾ ਪ੍ਰੀਤ ਜ, ਆਪਾਂ ਪਹੁੰਚ ਗਏ ਆ ਡਿਲੀਵਰੀ ਤੇ। ਡਿਲੀਵਰੀ ਆਹ ਟਰੱਕ ਖੜੇ ਆ, ਆਹ ਟਰੱਕ ਖੜੇ ਆ। ਇਹਦੇ ਪਾਰਕਿੰਗ ਲੱਭਣੀ ਪੈਣੀ ਆ। ਪ੍ਰੀਤ ਜ, ਝੋਟਾ ਪ੍ਰੀਤ ਜ।
ਪਾਰਕਿੰਗ ਉਹ ਪਿੱਛੇ ਲੱਭੂਗੀ ਆਪਾਂ ਨੂੰ। ਖਾਣਾ ਦਾਣਾ ਕਰਕੇ ਤਾਂ ਆਪਾਂ ਸੌਂ ਜਾਈਏ ਇੱਥੇ, ਪਤਾ ਨਹੀਂ ਕਦੋਂ ਡੋਰ ਮਿਲਣੀ ਆ। ਡੋਰ ਤਾਂ ਮੈਨੂੰ ਲੱਗਦਾ ਛੇਤੀ ਮਿਲ ਜੂਗੀ, ਪਰ ਉਹ ਉੱਧਰ ਪਾਰਕਿੰਗ ਲੱਭਦੇ ਆ ਪਿੱਛੇ, ਜੇ ਮਿਲ ਗਈ ਤਾਂ। ਬਲੈਕ ਆਈ ਹਜੇ ਤੱਕ ਪਈ ਆ। ਉੱਧਰ ਤਾਂ ਮੈਂ ਇੱਥੇ ਲਾ ਦਿੰਦਾ ਹੁੰਦਾ ਇਹਨਾਂ ਦੇ ਨਾਲ ਇੱਦਾਂ ਕਰਕੇ, ਪਰ ਇੱਧਰ ਪਾਰਕਿੰਗ ਹੁੰਦੀ ਆ, ਜੇ ਹੋਈ ਤਾਂ ਲਾ ਦੇਵਾਂਗੇ ਫਿਰ, ਨਹੀਂ ਤਾਂ ਫਿਰ ਘੁਮਾ ਕੇ ਫਿਰ ਇੱਥੇ ਲੈ ਆਵਾਂਗੇ। ਮੈਨੂੰ ਲੱਗਦਾ ਨਹੀਂ ਕਿ ਹੈਗੀ ਆ, ਹੋਵੇ ਤਾਂ ਆਲ ਗੁੱਡ ਆ, ਨਹੀਂ ਹੋਈ ਤਾਂ ਫਿਰ ਕੀ ਕਹਿ ਸਕਦੇ। ਹੈ ਪਾਰਕਿੰਗ ਤਾਂ ਵਾਧੂ ਆ। ਇੱਥੇ ਕਰਕੇ ਲਾਏਂਗੇ ਪਾਰਕ तो फिर सो जाएंगे, सो जाएंगे कुछ खा के। ਚਲੋ ਜੀ, ਪਾਰਕ ਲੱਗ ਗਿਆ। ਝੋਟਾ ਪ੍ਰੀਤ ਲਾਈਟ ਜਗਾ ਲੈਂਦੇ, ਲਾਈਟ ਸਹੀ ਨਹੀਂ ਹੈਗੀ, ਇੱਕ ਹੋਰ ਲਾਈਟ ਜਗਾ। ਹੁਣ ਠੀਕ ਆ। ਹਾਂ, ਹੁਣ ਚਾਨਣ ਪੂਰਾ। ਤੇ ਹੁਣ ਖਾਵਾਂ ਪੀਵਾਂਗੇ ਤੇ ਜਾਵਾਂਗੇ ਸੌਂ। ਸਵੇਰ ਨੂੰ ਫੇਰ ਪਿਕਅਪ ਕਰਨੀ ਆ। ਬਾਕੀ ਗੱਲ ਕਰਦੇ ਹਾਂ ਬ੍ਰੇਕ ਕੇ ਬਾਅਦ। ਪੰਪਕਿਨ ਸੀਡ ਲੈ ਕੇ ਆਉਂਦੇ ਆ। ਇਹ ਖਾਣ ਦਾ ਵੀ ਇੱਕ ਨਵਾਂ ਤਰੀਕਾ ਲੱਭਿਆ ਆ, ਮੂੰਹ 'ਚ ਰੱਖੀ ਰੱਖੋ, ਉੱਦਾਂ ਇੱਦਾਂ ਵੀ ਚੱਲ ਸਕਦੇ ਆ ਮੂੰਹ ਨਾਲ ਤੋੜ ਕੇ। ਹੁਣ ਥੋੜ੍ਹਾ ਟਾਈਮ ਮੂੰਹ 'ਚ ਰੱਖੀ ਰੱਖੋ ਨਾ, ਪੋਲੇ ਹੋ ਜਾਂਦੇ ਆ, ਮੁੜ ਕੇ ਛਿੱਲ ਆਪੇ ਨਿਕਲ ਜਾਂਦੀ ਆ। ਮੂੰਹ 'ਚ ਰੱਖੀ ਰੱਖੋ, ਗਿੱਲੇ ਹੋ ਕੇ ਨਾ ਸੌਫਟ ਹੋ ਜਾਂਦੀ ਛਿਲਕੇ ਤੇ, ਇੱਦਾਂ ਵਧੀਆ ਖਾ ਹੋ ਜਾਂਦੇ। ਦੇਖੀਏ ਕੀ ਆ ਆਪਣੇ ਕੋਲ ਖਾਣ ਨੂੰ। ਆਂਡੇ ਹੈਗੇ ਆ, ਚਿਕਨ ਪਿਆ ਸੀ ਇੱਥੇ। ਰੁਕ ਜਾ, ਰੁਕ ਜਾ ਓਏ, ਰੁਕ ਜਾ ਓਏ, ਰੁਕ ਜਾ। ਆਹ ਦੇ ਚਿਕਨ ਉੱਦਾਂ ਆਪਣੇ ਕੋਲ ਬੀਫ ਵੀ ਹੈਗਾ, ਬੀਫ ਲੈ ਕੇ ਆਉਂਦਾ, ਪਰ ਆਪਾਂ ਫਿਸ਼, ਸੌਰੀ ਫਿਸ਼ ਹੈਗੀ ਆ, ਸੈਲਮਨ ਫਿਸ਼ ਖਾਣੀ ਆ ਹੁਣ, ਫਿਸ਼ ਖਾਏਂਗੇ ਫਿਸ਼। इसको रखेंगे इधर, ਫਿਸ਼ ਖਾਏਂਗੇ। ਇਹਨੂੰ ਫਿਰ ਚੱਕ ਕੇ ਲਿਆਉਣਾ ਪੈਣਾ ਥੱਲੇ, ਕਿਉਂਕਿ ਥਾਂ ਆਪਣੇ ਕੋਲ ਹੈ ਨਹੀਂਗਾ ਇੱਥੇ ਕਿਤੇ ਰੱਖਣ ਨੂੰ ਏਅਰ ਫਰਾਇਰ। ਤੇ ਇਹਨੂੰ ਧੋ ਧੋ ਕੇ ਇੱਕ ਤੇ ਕਿੰਨੇ ਇਹਦੇ ਵਿੱਚ ਕਿੰਨੀਆਂ ਸਰਵਿੰਗਾਂ ਹੈ? ਚਾਰ, ਦੋ ਹੁਣ ਬਣਾ ਲੈਣੀਆਂ, ਦੋ ਫਿਰ ਦੇਖਾਂਗੇ। ਬਰਫ ਨਾਲ ਪਹਿਲਾਂ ਤਾਂ ਇਹਨੂੰ ਸਾਈਡ ਤੇ ਰੱਖਾਂ ਕਿਤੇ, ਮਾੜੀ ਜਿਹੀ ਬਰਫ ਥੱਲੇ। ਧੋ ਧੂ ਕੇ ਕਰ ਲਿਆ ਸਾਫ਼ ਤੇ ਹੁਣ ਇਹਨੂੰ ਲਾਵਾਂਗੇ ਸੀਜ਼ਨਿੰਗ ਉਹਦੇ ਵਿੱਚ ਪਾ ਕੇ। ਦੇਖੋ ਜੀ, ਆਪਣਾ ਤਾਂ ਬਹੁਤ ਸਿੰਪਲ ਜਿਹਾ ਹਿਸਾਬ ਕਿਤਾਬ ਆ, ਐਂ ਹੀ ਸੀਜ਼ਨਿੰਗ ਪਾ ਕੇ ਤੇ ਐਂ ਹੀ ਬਣਾ ਦੇਣੇ ਆ ਬਸ। ਕੁਛ ਵਾਧੂ ਨਹੀਂ ਪਾਉਣਾ ਇਹਦੇ ਤੇ। ਮਾੜੀ ਮਾੜੀ ਸੀਜ਼ਨਿੰਗ ਪਾ ਕੇ ਤੇ ਚਲੋ ਜੀ, ਹੋ ਗਿਆ ਕੰਮ। ਸਾਧਾਂ ਨੂੰ ਕੀ ਸਵਾਦਾਂ ਨੂੰ। ਆਹੋ, ਜਿੱਦਾਂ ਦੀ ਬਣ ਗਈ ਬਸ ਉੱਦਾਂ ਦੀ ਉਹ ਸੈੱਟ ਆ। ਐਂ ਤੇ ਐਂ ਕਰਕੇ ਚਲੋ ਜੀ, ਆਪਣੀ ਤਿਆਰ ਹੋ ਗਈ ਮੱਛੀ। ਮੱਸੀ ਮੱਸੀ ਮੱਸੀ। ਪ੍ਰੀ ਹੀਟ ਹੋਣ ਡਿਆ, ਜਦੋਂ ਪ੍ਰੀ ਹੀਟ ਹੋ ਗਿਆ, ਹਿਸਾਬ ਕਿਤਾਬ ਯੈਸ ਹੋ ਗਿਆ, ਵਿੱਚ ਹੀ ਰੱਖ ਕੇ ਇਹਨੂੰ ਤੇ ਚੱਕ ਦੇਣਾ ਕੰਮ ਆਪਾਂ। ਠੀਕ ਆ, ਠੀਕ ਆ। ਇਹ ਬਣੀ ਬਣਾਈ ਸੀਜ਼ਨਿੰਗ ਜੀ ਲੈ ਜਾਂਦੀ ਸੀ, ਜਿੱਥੋਂ ਆਂਡੇ ਲੈ ਕੇ ਆਉਂਦੇ ਉੱਥੋਂ ਲੈ ਜਾਂਦੀ ਸੀ, ਵਧੀਆ। ਇੱਥੇ ਲਿਖਿਆ ਸੀ ਕਿਹਦੇ ਕਿਹਦੇ ਲਈ ਹੈ ਇਹ। ਬਸ ਸਹੀ ਹੈ ਜੋ ਵੀ ਹੈਗਾ। ਹੀਟ ਹੋ ਗਿਆ ਤਾਂ ਰੱਖ ਕੇ ਬਣਾਈਏ ਤੇ ਖਾਈਏ ਤੇ ਸੋਈਏ। अब इसमें करेंगे फूड ऐड। ਇਹ ਕੰਮ ਖਤਰਨਾਕ ਹੀ ਹੈ ਤਾਂ, ਮੁੜ ਕੇ ਪਲਟਾ ਵੀ ਮਾਰਨਾ ਵਿੱਚ। ਚਲੋ, ਇਹ ਕਰ ਦੇਣਾ ਆਪਾਂ 20 ਮਿੰਟ। ਓਕੇ, ਡਨ ਹੋ ਗਿਆ। ਹੁਣ ਗਾਰਬੇਜ ਸਿੱਟਾਂ। ਲਓ ਵੀ, ਮੱਛੀ ਆਪਣੀ ਬਣ ਕੇ ਹੋ ਗਈ ਰੈਡੀ ਤੇ ਹੁਣ ਮੱਛੀ ਖਾਵਾਂਗੇ ਤੇ ਸੌਂ ਜਾਵਾਂਗੇ। ਮਿਲਦੇ ਹਾਂ ਲੋਡ ਲਾਉਣ ਲੱਗੇ। ਡੋਰ ਤਾਂ ਮਿਲ ਗਈ, ਬਾਹਰ ਸਨੋ ਸਨੋ ਹੋ ਗਈ, ਸਨੋ ਪੈਂਦੀ ਹੈ ਭਾਰੀ। ਹੁਣ ਜਾਵਾਂਗੇ ਡੋਰ ਤੇ ਲਾਵਾਂਗੇ, ਫਿਰ ਸੌਵਾਂਗੇ। ਇਹਨਾਂ ਜ਼ਾਲਮਾਂ ਨੇ ਪਾਤੀ ਮੇਰੇ ਤੇ ਗੇਮ ਤੇ ਹੁਣ ਮੈਨੂੰ ਤੁਰ ਕੇ ਕਿੰਨਾ ਹੀ ਜਾਣਾ ਪੈਣਾ ਪੇਪਰ ਵਰਕ ਦੇ। ਵੇਅਰ ਹਾਊਸ ਦੇ ਪਰਲੇ ਪਾਸੇ ਡੋਰ ਦਿੱਤੀ ਹੈ, ਉਲਟ ਪਾਸੇ ਪੇਪਰ ਦੇਣ ਜਾਣਾ ਪੈਣਾ ਤੇ ਸਨੋ ਪੈ ਰਹੀ ਹੈ।
ਉਹ ਤਾਂ ਦੇਖ ਰਹੀ ਹੈ। ਇਹ ਜ਼ਾਲਮ ਦੀ ਬੱਚੀ ਨੇ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਪਹਿਲਾਂ ਪੇਪਰ ਦੇ ਦੇ। ਚੱਲ ਕੋਈ ਨਹੀਂ। ਉਹ ਆ ਗਿਆ ਆਫਿਸ, ਆਫਿਸ ਪ੍ਰੀਤ। ਔਖਾ ਹੈ ਇਹਨਾਂ ਦਾ, ਠੰਡ ਵਿੱਚ ਮਾਰेंगे ਜਵਾਕ ਕੋ। ਹੋ ਗਿਆ ਉਹੀ ਕੰਮ, ਲੱਗਾ ਹੀ ਡਿੱਗਣ ਪੈ ਚੱਲਾ ਸੀ ਮੈਡਲ। ਇੱਥੇ ਠੀਕ ਆ, ਪੈ ਚੱਲਾ ਸੀ ਮੈਡਲ। ਹੈ ਕੋਈ ਤਰਸ ਇਹਨਾਂ ਨੂੰ? ਜਿਉਣੇ ਮੋੜ ਦੇ ਉਹ ਲੱਗਾ ਸੀ ਪੈਣ। ਇਹ ਜਿਉਣੇ ਮੋੜ ਦੀ ਘੋੜੀ ਵਰਗੀ ਦੰਦ ਕੱਢਣ ਲੱਗ ਗਈ ਸਿਰ 'ਚ ਬਰਫ਼ ਦੇਖ ਕੇ। ਕੁਛ ਨਹੀਂ ਹਾਲ ਮੇਰੇ ਵੀਰਿਓ ਪਰਦੇਸਾਂ 'ਚ। ਮਾਹੌਲ ਪੂਰਾ ਉਹਦਾ ਸੋਹਣਾ ਹੈ। ਇਹਦੀ ਵੀਡੀਓ ਦੂਜੀ ਵੱਖਰੀ ਬਣਾ ਲਈ ਜਾਵੇ। ਹਾਂ, ਫਿਰ ਇੱਕ ਅੱਧੀ ਫਿਰ ਵੀਡੀਓ ਚਾੜਨੀ ਹੁੰਦੀ ਨਾ, ਫਿਰ ਤੇ ਫੇਰ ਬਰਫ਼ ਪੈ ਗਈ। ਇੰਸਟਾਗ੍ਰਾਮ, ਸਨੈਪਚੈਟ ਤੇ ਵੀ ਇੱਦਾਂ ਕਰਕੇ। ਡਰੈਸ ਅਪ ਤਾਂ ਮੈਂ ਹੋ ਕੇ ਆਇਆ ਜਦੋਂ ਮੈਂ ਇੱਥੇ ਕੰਮ ਕਰਦਾ ਹੁੰਦਾ ਆਫਿਸ ਆਫਿਸ 'ਚ ਕਿਤੇ ਬਹਿਣ ਵਾਲਾ ਹੈਗਾ, ਮੈਂ ਟਰੱਕ ਡਰਾਈਵਰ ਹਾਂ। ਸਨੋ ਕੰਟੀਨਿਊ ਜਾਰੀ ਹੈ, ਪਰ ਆਪਣਾ ਲੋਡ ਲੱਥ ਗਿਆ, ਰੀਫਰ ਕਰਤਾ ਬੰਦ ਤੇ ਹੁਣ ਆਪਾਂ ਜਾਵਾਂਗੇ ਵਾਪਸ ਨਿਊ ਜਰਸੀ ਨੂੰ। ਆਹ ਹਾਲ ਆ ਕਨੈਕਟੀਕਟ 95 ਦਾ ਸਨੋ ਤੋਂ ਬਾਅਦ। ਨਾ ਕੋਈ ਲਾਈਨ ਦੀਂਹਦੀ ਹੈ, ਨਾ ਕੁਛ ਹੋਰ। ਪਿੱਛੇ ਲੋਕਲ ਰੂਟ ਤੇ ਤਾਂ ਬਿਲਕੁਲ ਹੀ ਕੁਛ ਨਹੀਂ ਸੀ ਦੀਂਹਦਾ। ਇੱਧਰ ਫੇਰ ਲੀਹਾਂ ਹੈਗੀਆਂ, ਉੱਥੇ ਤਾਂ ਲੀਹਾਂ ਹੀ ਹੈ ਨਹੀਂ ਸੀ।
ਆਹ ਹੁੰਦਾ ਕੰਮ ਸਨੋ ਤੋਂ ਬਾਅਦ। ਇਸ ਕਰਕੇ ਸਨੋ 'ਚ ਨਾ ਹੀ ਚਲਾਈਏ। ਸੌਣ ਨੂੰ ਤਾਂ ਮੈਂ ਸੌਂ ਸਕਦਾ, ਪਰ ਮੈਂ ਚਾਹੁੰਦਾ ਕਿ ਨਿਊਯਾਰਕ ਨਿਕਲ ਕੇ ਫੇਰ ਹੀ ਸੌਵਾਂ, ਕਿਉਂਕਿ ਸਨੋ ਦਾ ਨਹੀਂ ਪਤਾ, ਹੋਰ ਗੰਦੀ ਹੋ ਸਕਦੀ ਹੈ। ਹੋ ਸਕਦਾ ਰੁਕੇ ਹੀ ਨਾ। ਦੇਖੋ ਕੀ ਬਣਦਾ ਬਾਕੀ। ਆਹ ਤਾਂ ਰੈਸਟ ਏਰੀਆ ਦੇ ਹਾਲ ਆ। ਰੈਸਟ ਏਰੀਆ ਵੀ ਭਰਿਆ ਹੀ ਪਿਆ, ਬਹੁਤ ਜ਼ਿਆਦਾ ਸਨੋ ਪਈ ਆ। ਇੱਥੇ ਕਿਤੇ ਪਾਰਕ ਲਾ ਕੇ ਦੇਖਦੇ ਆ, ਨਹੀਂ ਤਾਂ ਫਿਰ ਗਾਹਾਂ ਚੱਲ ਜਾਣਾ, ਨਹੀਂ ਤਾਂ ਇੱਥੇ ਪਾਰਕ ਲਾ ਲੈਣਾ ਕਿਤੇ ਹੁਣ। ਚਲੋ ਜੀ, ਪਾਰਕਿੰਗ ਗਈ ਹੈ ਮਿਲ। ਹੁਣ ਆਪਾਂ ਇੱਥੇ ਸੌਵਾਂਗੇ ਤੇ ਸਵੇਰ ਨੂੰ ਮਿਲਦੇ ਹਾਂ। Good night.